ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ ਰੰਗੀਲਾ, ਰੰਗੀਲਾ ਰੈਕਡ YouTube ਅਤੇ Facebook channel ਤੇ ਤੁਹਾਡਾ ਸਵਾਗਤ। ਖੜੇ ਆ ਜ਼ਿਲ੍ਹਾ ਬਠਿੰਡਾ ਦੀ ਧਰਤੀ ਤੇ ਬਲਵੰਤ ਗਾਰਗੀ ਆਡੀਟੋਰੀਅਮ ਦੇ ਵਿੱਚ ਅੱਜ ਚੱਲ ਰਿਹਾ ਜੀ film festival, Cine Lover International Film Festival, ਜਿਹੜਾ ਸੈਕੰਡ ਰਾਉਂਡ ਹੈ ਬਠਿੰਡਾ ਦੇ ਵਿੱਚ ਹੋਣ ਜਾ ਰਿਹਾ ਹੈ ਤੇ ਫਿਲਮੀ ਸਿਤਾਰੇ ਸਾਡੇ ਨਾਲ ਹੈ। ਲਖਵਿੰਦਰ ਲੱਖਾ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਭਾਈ, thank you.
ਅਹ Bathinda ਦੀ ਧਰਤੀ ਤੇ ਫਿਲਮ ਫੈਸਟੀਵਲ ਹੋ ਰਿਹਾ, ਬਹੁਤ ਵੱਡੀ ਗੱਲ ਹੈ।
ਬਿਲਕੁਲ ਜੀ, ਬਿਲਕੁਲ।
ਕਦੇ ਸੁਣਦੇ ਸੀ ਬੰਬੇ ਵਰਗੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਫੈਸਟੀਵਲ ਹੋਣੇ ਫਿਲਮਾਂ ਦੇ, ਤੇ ਉਹੀ ਅੱਜ ਬਠਿੰਡਾ ਦੀ ਧਰਤੀ ਤੇ ਹੋ ਰਹੇ ਹੋ।
ਹਾਂਜੀ, ਬਹੁਤ ਵਧੀਆ ਜੀ। ਪਹਿਲੀ ਗੱਲ ਤਾਂ ਮੈਂ ਸਾਰਿਆਂ ਨੂੰ ਵਧਾਈ ਦੇ ਰਿਹਾ ਕਿ ਭੰਗੂ ਸਾਹਿਬ ਨੂੰ, ਦੇਵੀ ਸ਼ਰਮਾ ਜੀ ਨੂੰ, ਸੰਦੋਆ ਜੀ, ਸਾਰੀ team, Cine Lovers International Film Festival ਦੀ ਜਿੰਨੀ ਵੀ ਟੀਮ ਹੈਗੀ ਹੈ, ਸਾਰੀ ਵਧਾਈ ਦੀ ਪਾਤਰ ਹੈ ਜੀ। ਔਰ ਜਿਹੜਾ ਨਵਾਂ ਟੈਲੈਂਟ ਆ ਰਿਹਾ ਹੈ ਤੇ ਉਹਦੇ ਲਈ ਬਹੁਤ ਹੀ ਵਧੀਆ ਮੌਕਾ ਹੈ ਆਪਣੇ ਟੈਲੈਂਟ ਨੂੰ ਅ, ਇਸ ਪਲੇਟਫਾਰਮ ਤੇ ਲੈ ਕੇ ਆਉਣ ਦਾ।
ਜੀ,
ਸੋ ਬਹੁਤ ਵਧੀਆ ਪਲੇਟਫਾਰਮ ਹੈ ਜੀ ਇਹ, ਤੇ ਮੈਂ ਫਿਰ ਧੰਨਵਾਦ ਕਰਦਾ ਸਾਰੀ ਟੀਮ ਦਾ।
ਸੋ ਅਹ, ਜਿਸ ਤਰ੍ਹਾਂ ਬੱਚਿਆਂ ਦੇ ਵਿੱਚ ਟੈਲੈਂਟ ਬਹੁਤ ਹੁੰਦਾ ਹੈ ਪਰ ਉਹਨਾਂ ਨੂੰ ਉਭਾਰ ਕੇ ਅੱਗੇ ਨਹੀਂ ਲਿਆਂਦਾ ਜਾ ਰਿਹਾ।
ਜੀ ਜੀ, ਹਾਂਜੀ
ਅਹ, ਬਹੁਤ ਸਾਰੇ ਟਿਕਟੌਕ ਦੇ ਕਲਾਕਾਰ ਵੀ ਹੁੰਦੇ ਨੇ, ਬਹੁਤ ਸਾਰੇ ਥੀਏਟਰ ਦੇ ਕਲਾਕਾਰ ਵੀ ਹੁੰਦੇ ਲੱਖਾ ਜੀ।
ਹਾਂਜੀ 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 ਹਾਂ, ਹਾਂਜੀ ਹਾਂਜੀ
ਥੀਏਟਰ ਵਾਲੇ ਕਲਾਕਾਰ ਆਪਣੀ ਪਹਿਚਾਣ ਨਹੀਂ ਬਣਾ ਸਕਦੇ, ਉਹਨਾਂ ਨੂੰ ਪਲੇਟਫਾਰਮ ਹੀ ਨਹੀਂ ਮਿਲਦਾ।
ਜੀ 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 ਜੀ।
ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਐਕਚੁਅਲੀ ਕੀ ਹੈ ਰੰਗੀਲਾ ਜੀ ਕਿ ਅਧੂਰੀ ਜਾਣਕਾਰੀ ਕਰਕੇ ਥੋੜਾ ਜਿਹਾ ਇਹ ਚੀਜ਼ਾਂ ਹੋ ਜਾਂਦੀਆਂ ਨੇ।
ਜੀ।
ਮੈਨੂੰ ਲੱਗਦਾ ਸਿਆਣੇ ਕਹਿੰਦੇ ਨੇ ਕਿ ਸਲਾਹ ਤੇ ਬੰਦੇ ਨੂੰ ਕੰਧ ਤੋਂ ਵੀ ਲੈ ਲੈਣੀ ਚਾਹੀਦੀ ਹੈ।
ਬਿਲਕੁਲ।
ਸੋ ਅੱਜ ਕੱਲ ਤਾਂ ਦੇਖੋ ਤੁਸੀਂ ਇੱਥੇ ਬਠਿੰਡੇ ਦੇ ਵਿੱਚ ਮੈਂ ਗੱਲ ਕਰਾਂ, ਟੋਨੀ ਬਾਤਿਸ਼ ਜੀ ਬੜਾ ਵੱਡਾ ਨਾਂ ਹੋਏ ਨੇ।
ਬਿਲਕੁਲ।
ਹਾਂਜੀ, ਤੇ ਹੋਰ ਬਹੁਤ ਸ਼ਖਸੀਅਤਾਂ ਨੇ ਜਿਹੜੀਆਂ ਬਠਿੰਡੇ ਦੀਆਂ ਨੇ, ਜਿਹੜੀਆਂ ਥੀਏਟਰ ਕਰਦੀਆਂ ਰਹੀਆਂ ਨੇ।
ਜੀ।
ਸੋ ਮੈਂ ਸਾਰਿਆਂ ਨੂੰ ਇਹੀ ਕਹੂੰਗਾ ਕਿ ਜਿੱਥੇ ਵੀ ਤੁਹਾਡਾ ਬ- ਬਠਿੰਡਾ ਸ਼ਹਿਰ ਹੈਗਾ ਜਾਂ ਨੇੜੇ ਦਾ ਏਰੀਆ ਹੈਗਾ, ਮਾਨਸਾ ਏਰੀਆ ਹੈਗਾ, ਤਲਵੰਡੀ ਏਰੀਆ ਹੈਗਾ, ਸੋ ਆਪਣਾ ਕੋਈ ਨਾ ਕੋਈ ਇਹ ਨਹੀਂ ਹੈਗਾ ਕੋਈ ਥੀਏਟਰ ਵਾਲਾ ਨਹੀਂ ਹੈਗੇ, ਵਧੀਆ ਗਰੁੱਪਸ ਹੈਗੇ ਨੇ ਇੱਥੇ।
ਜੀ। ਬਿਲਕੁਲ।
ਤੇ ਬਸ ਉਹ ਲੱਭਣਾ ਹੁੰਦਾ ਆਪਾਂ।
ਸੋ ਚੱਲਦੇ ਹਾਂ ਜੀ, ਫਿਲਮ ਫੈਸਟੀਵਲ ਦੇ ਵਿੱਚ ਬਹੁਤ ਸਾਰੇ ਕਲਾਕਾਰ ਹੈ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ।
ਤਾੜੀਆਂ ਹੋ ਜਾਣ। ਖੁੱਲ ਗਏ ਤਾੜੀਆਂ ਜੀ ਸਾਰੇ ਪਿੱਛੇ ਤੱਕ। ਹੋ ਅਲਫ ਅੱਲਾ ਚੰਬੇ ਦੀ ਬੂਟੀ, ਮੁਰਸ਼ਿਦ ਮਨ ਮੇਰੇ ਵਿੱਚ ਲਾਈ ਹੂੰ।
ਹੋ ਜੁਗ ਜੁਗ ਜੀਵੇ।
ਬੇਨਤੀ ਕਰੂੰਗਾ ਸਾਡੇ ਹਰਮਨ ਪਿਆਰੇ ਮੇਅਰ ਸਾਹਿਬ ਨੂੰ ਕਿ ਉਹ ਸਟੇਜ ਦੇ ਉੱਪਰ ਆਉਣ। ਛਾਬੜਾ ਜੀ, ਅਰਸ਼ਦੀਪ ਸਿੰਘ ਗੋਸਲ, ਇੰਜੀਨੀਅਰ ਮੋਹਨ ਸਿੰਘ ਮਾਵੀ, ਸਾਡੇ ਐਮਐਲਏ ਸਾਹਿਬ ਜਗਸੀਰ ਸਿੰਘ ਜੀ, ਨਾਲ ਹਰਮੰਦਰ ਸਿੰਘ ਜੀ ਬਰਾੜ ਸਾਹਿਬ ਕਿਰਪਾ ਕਰਕੇ ਸਟੇਜ ਤੇ ਆਉਣ ਔਰ ਭੋਲਾ ਜੀ ਨੂੰ ਬੇਨਤੀ ਕਰਾਂਗਾ ਕਿ ਕਰਾਂਗਾ ਕਿ ਉਹ ਨਾਲ ਲੈ ਕੇ ਆਉਣ।
डर मुझे भी लगा फासला देखकर, डर मुझे भी लगा फासला देखकर, लेकिन मैं बढ़ता गया रास्ता देखकर। खुद ही करीब आती गई मंजिल, खुद ही करीब आती गई मेरी मंजिल, मेरा बढ़ा हुआ हौसला देखकर, मेरा बढ़ा हुआ हौसला देखकर। शुक्रिया जी। Respected ladies and gentleman, ਅੱਜ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੇ ਬਠਿੰਡਾ ਸ਼ਹਿਰ ਵਿੱਚ Cine Lovers International Film Festival ਹੋਣ ਜਾ ਰਿਹਾ। ਸੋ ਅਸੀਂ ਸਾਰਿਆਂ ਨੂੰ ਜੀਓ ਆਇਆਂ ਆਖਦੇ ਹਾਂ। ਸਾਰਿਆਂ ਨੂੰ ਮੇਰੇ ਵੱਲੋਂ, ਜਾਣੀ ਕਿ ਪਰਮਿੰਦਰ ਪੈਮ ਵੱਲੋਂ ਆਦਾਬ, ਸਤਿਕਾਰ, ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਮੈਂ ਬਠਿੰਡਾ ਵਾਸੀਆਂ ਨੂੰ ਵਧਾਈ ਦੇਣਾ ਚਾਹੂੰਗਾ ਕਿ ਇੱਕ ਵਾਰੀ ਫੇਰ ਤੋਂ ਬਠਿੰਡਾ ਸ਼ਹਿਰ ਦੇ ਵਿੱਚ ਕੋਈ ਵੱਡੀ ਫੈਸਟੀਵਲ ਕੀਤੀ ਜਾ ਰਹੀ ਹੈ। ਫਿਲਮ ਫੈਸਟੀਵਲ ਦਾ ਆਯੋਜਨ ਕੀਤਾ ਗਿਆ ਆਪਣੇ ਸ਼ਹਿਰ ਦੇ ਵਿੱਚ, ਅਤੇ ਭੰਗੂ ਸਾਹਿਬ ਦਾ, ਉਹਨਾਂ ਦੀ ਸਾਰੀ ਟੀਮ ਦਾ ਅਤੇ ਆਪਣਾ ਸਿਨੇ ਲਵਰਸ ਇੰਟਰਨੈਸ਼ਨਲ ਜੋ ਫਿਲਮ ਫੈਸਟੀਵਲ ਹੈ, ਉਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਸਵਾਗਤ ਹੈਗਾ ਸਾਡੇ ਬਲਵੰਤ ਗਾਰਗੀ ਆਡੀਟੋਰੀਅਮ ਦੇ ਵਿੱਚ। ਉਮੀਦ ਕਰਦਾ ਹਾਂ ਇੱਥੇ ਮੌਜੂਦ ਸਾਰੇ ਹੀ ਦਰਸ਼ਕ ਇੱਥੇ ਆ ਕੇ ਆਪਦਾ ਮਨੋਰੰਜਨ ਕਰ ਸਕਣਗੇ ਅਤੇ ਜੋ ਅਦਾਕਾਰ ਨੇ ਜਾਂ ਫਿਲਮਕਾਰ ਨੇ, ਉਹਨਾਂ ਦੀ ਕਲਾ ਨੂੰ ਐਪਰੀਸ਼ੀਏਟ ਕਰ ਸਕਣਗੇ, ਅਤੇ ਉਮੀਦ ਕਰਦਾ ਐਸੇ ਜੋ ਫੰਕਸ਼ਨ ਹੈ ਉਹ ਹੋਰ ਆਪਣੇ ਸ਼ਹਿਰ ਦੇ ਵਿੱਚ ਹੁੰਦੇ ਰਹਿਣ ਅਤੇ ਸ਼ਹਿਰ ਦੀ ਬੜ੍ਹੋਤਰੀ ਦੇ ਵਿੱਚ ਆਪਣਾ ਯੋਗਦਾਨ ਜਿਵੇਂ ਭੰਗੂ ਸਾਹਿਬ ਅਤੇ ਉਹਨਾਂ ਦੀ ਟੀਮ ਸਾਰੇ ਪਾ ਰਹੇ ਆ, ਉੱਦਾਂ ਹੀ ਪਾਉਂਦੇ ਰਹਿਣ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਹੈਰੀ ਸਚਦੇਵਾ ਵੱਲੋਂ ਔਰ ਬੜੇ ਵਧਾਈ ਦੇ ਪਾਤਰ ਨੇ ਸਰਦਾਰ ਜਗਤਾਰ ਸਿੰਘ ਜੀ ਭੰਗੂ ਔਰ ਸਾਡੇ ਡਾਇਰੈਕਟਰ ਦੇਵੀ ਸ਼ਰਮਾ ਜੀ। ਬੜਾ ਵਧੀਆ ਉਪਰਾਲਾ ਹੈ। ਪੰਜਾਬ ਮੇਲਿਆਂ ਤੇ ਬੁੱਲੇ ਲੁੱਟਦੇ ਨੇ, ਸਾਰੇ ਖੁਸ਼ ਰਹੋ ਔਰ ਸਾਰੇ ਹੀ ਜਿੰਨੀ ਵੀ ਟੀਮ ਹੈ, ਸਾਰੀ ਬਹੁਤ ਹੀ ਵਧਾਈ ਦੀ ਪਾਤਰ ਹੈ। ਸੋ ਐਦਾਂ ਦੇ ਫੈਸਟੀਵਲ ਹੋਣੇ ਚਾਹੀਦੇ ਆ, ਨਾਲੇ ਸਾਰੇ ਇੱਕ ਦੂਜੇ ਨੂੰ ਰੂਬਰੂ ਹੋ ਜਾਂਦੇ ਆ। So thank you very much. ਫਿਰ ਤੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਟੀਵੀ ਸੀਰੀਅਲ ਕੀਤੇ ਨੇ, ਇੱਕ ਅੱਖ ਇੱਕ ਨਜ਼ਰ, ਤੰਦਾਂ ਮੋਹ ਦੀਆਂ। ਸੋ ਬਹੁਤ ਐਕਟਿਵ, ਆਲਵੇਜ਼ ਯੰਗ ਪਲਵਿੰਦਰ ਧਾਮੀ ਜੀ। ਹੁਣ ਮੈਂ ਧਾਮੀ ਜੀ ਨੂੰ ਬੇਨਤੀ ਕਰਾਂਗਾ ਕਿ ਆਪਣੇ ਬਾਰੇ ਕੁਝ ਕਹਿਣ ਤੇ ਸਾਡੇ ਕੰਨਾਂ ਦੇ ਵਿੱਚ ਆਪਣੀ ਸੁਰੀਲੀ ਆਵਾਜ਼ ਦਾ ਰਸ ਵੀ ਘੋਲਣ। ਪਲਵਿੰਦਰ ਧਾਮੀ ਜੀ, ਹੀਰਾ ਗਰੁੱਪ, ਅਮਰੀਕਾ, ਯੂਕੇ।
ਇਹ ਵੀ ਯੂਕੇ ਹੀ ਹੈ। ਬਹੁਤ ਬਹੁਤ ਮਿਹਰਬਾਨੀ। ਸਭ ਤੋਂ ਪਹਿਲਾਂ ਤਾਂ ਅੱਜ ਦੇ ਇਸ ਵਧੀਆ ਉਪਰਾਲੇ ਦੀਆਂ ਬਹੁਤ ਬਹੁਤ ਵਧਾਈਆਂ ਸਾਡੇ ਸਾਰੇ ਪ੍ਰਬੰਧਕਾਂ ਨੂੰ ਔਰ ਸਾਡੇ ਸਾਰੇ ਆਏ ਦਰਸ਼ਕਾਂ ਨੂੰ, ਸਰੋਤਿਆਂ ਨੂੰ ਮੇਰੇ ਵੱਲੋਂ, ਜਾਣੀ ਕਿ ਤੁਹਾਡੇ ਆਪਣੇ ਪਲਵਿੰਦਰ ਧਾਮੀ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਅੱਜ ਮੈਂ ਆਪਣੇ ਆਪ ਨੂੰ ਬੜਾ ਲੱਕੀ ਸਮਝਦਾ ਕਿ ਆਪਣੇ ਤੋਂ ਸੀਨੀਅਰ ਆਰਟਿਸਟ ਇੱਥੇ ਅੱਜ ਬਿਰਾਜਮਾਨ ਨੇ, ਜਿਸ ਤਰ੍ਹਾਂ ਕਿ ਮੇਰੇ ਵੱਡੇ ਭਾਈ ਹਰਜੀਤ ਵਾਲੀਆ ਜੀ, ਬਹੁਤ ਪਿਆਰੇ ਅਜ਼ੀਜ਼ ਦੋਸਤ ਮੈਡਮ ਸਤਵੰਤ ਕੌਰ ਜੀ, ਸੁਸ਼ਮਾ ਪ੍ਰਸ਼ਾਂਤ ਜੀ, ਨਗਿੰਦਰ ਗੱਖੜ ਜੀ ਔਰ ਸਾਡੇ ਵੱਡੇ ਪਿਆਰੇ ਵੀਰ ਦਲਜੀਤ ਸਿੰਘ ਅਰੋੜਾ ਸਾਹਿਬ ਤੇ ਉਹਨਾਂ ਦੇ ਸੁਪੁੱਤਰ, ਜੋ ਕਿ ਬਹੁਤ ਵਧੀਆ ਡਾਇਰੈਕਟਰ, ਅੱਜ ਉਹ ਵੀ ਆਏ ਨੇ। ਸੋ ਭੰਗੂ ਸਾਹਿਬ, ਦੇਵੀ ਸ਼ਰਮਾ ਜੀ, ਖੁਸ਼ਬੂ ਜੀ, ਸਾਰੀ ਟੀਮ ਇੱਥੇ ਪਹੁੰਚੀ ਹੋਈ ਹੈ। ਸੋ ਮੈਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਅੱਜ ਮੈਨੂੰ ਇੱਥੇ ਬੁਲਾ ਕੇ ਅੱਜ ਸਨਮਾਨਿਤ ਕਰ ਰਹੇ ਨੇ। ਬੜੀ ਖੁਸ਼ੀ ਹੋ ਰਹੀ ਹੈ ਕਿ ਬਠਿੰਡੇ ਦੇ ਵਿੱਚ ਅੱਜ ਇਹ ਸਿਨੇ ਫੈਸਟੀਵਲ ਹੋ ਰਿਹਾ ਹੈ। ਸੋ ਮੈਂ ਪਿਛਲੇ ਦੋ ਸਾਲ ਪਹਿਲਾਂ ਫਿਲਮ ਵੀ ਕਰਕੇ ਗਿਆ ਸੀ ਇੱਥੇ, ਹਵੇਲੀ ਇਨ ਟਰਬਲ। ਹਵੇਲੀ ਇਨ ਟਰਬਲ ਜੋ ਕਿ ਦੇਵੀ ਸ਼ਰਮਾ ਜੀ ਹੋਰਾਂ ਨੇ ਡਾਇਰੈਕਟ ਕੀਤੀ ਸੀ, ਖੁਸ਼ਬੂ ਸ਼ਰਮਾ ਜੀ, ਅਤੇ ਹੁਣ ਇਸੇ ਸਾਲ ਹੀ ਜੋ ਕਿ ਭੰਗੂ ਸਾਹਿਬ ਹੋਰਾਂ ਦੀ ਅਤੇ ਹਰਜੀਤ ਵਾਲੀਆ ਜੀ ਦੀ ਫਿਲਮ ਤੂੰ ਆ ਗਿਆ, ਉਸ ਦੇ ਵਿੱਚ ਵੀ ਮੈਨੂੰ ਇੱਕ ਕਿਰਦਾਰ ਨਿਭਾਉਣ ਦਾ ਮੌਕਾ ਮਿਲਿਆ। ਸੋ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਹਾਂ। ਸੋ ਬਹੁਤ ਬਹੁਤ ਮਿਹਰਬਾਨੀ ਮੈਨੂੰ ਅੱਜ ਇੱਥੇ ਬੁਲਾਉਣ ਦੀ।
ਬਠਿੰਡਾ ਸ਼ਹਿਰ ਪਹੁੰਚ ਕੇ ਬਹੁਤ ਹੀ ਵਧੀਆ ਲੱਗਾ। ਹਾਲਾਂਕਿ ਮੈਂ ਪਹਿਲਾਂ ਵੀ ਬਹੁਤ ਵਾਰੀ ਆਇਆ ਬਠਿੰਡਾ ਦੇ ਵਿੱਚ, ਬਹੁਤ ਪ੍ਰੋਗਰਾਮ ਕੀਤੇ ਨੇ ਤੇ ਹੁਣ ਕੁਝ ਸਾਲ ਪਹਿਲਾਂ ਫਿਲਮ ਕੀਤੀ ਸੀ ਹਵੇਲੀ ਇਨ ਟਰਬਲ ਤੇ ਹੁਣ ਕੀਤੀ ਆ ਤੂੰ ਆ ਗਿਆ, ਤੇ ਅੱਜ ਇਸ ਸਿਨੇ ਫੈਸਟੀਵਲ ਦੇ ਵਿੱਚ ਆਉਣ ਦਾ ਮੌਕਾ ਮਿਲਿਆ, ਜੋ ਕਿ ਬਹੁਤ ਹੀ ਵਧੀਆ ਲੱਗਾ। ਆਡੀਅੰਸ ਬਹੁਤ ਵਧੀਆ, ਬਠਿੰਡਾ ਦੇ ਜਿਹੜੇ ਸਾਡੇ ਸਰੋਤੇ ਨੇ ਬਹੁਤ ਪਿਆਰ ਕਰਦੇ ਨੇ ਸਾਰੇ ਆਰਟਿਸਟਾਂ ਨੂੰ, ਮੈਨੂੰ ਇਕੱਲੇ ਨੂੰ ਨਹੀਂ, ਸਭ ਨੂੰ ਆਰਟ ਬਹੁਤ ਪਿਆਰ ਦਿੰਦੇ ਨੇ। ਸੋ ਮੈਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ, ਸ਼ੁਕਰਗੁਜ਼ਾਰ ਕਰਦਾ ਕਿ ਅੱਜ ਜੋ ਕਿ ਮੈਨੂੰ ਮਾਣ ਬਖਸ਼ਿਆ ਇਸ ਬਠਿੰਡਾ ਦੀ ਧਰਤੀ ਨੇ। ਹਾਲਾਂਕਿ ਬਠਿੰਡਾ ਦੇ ਵਿੱਚ ਬਹੁਤ ਬਹੁਤ ਵੱਡੇ ਵੱਡੇ ਆਰਟਿਸਟ ਹੋਏ ਨੇ, ਜਿਸ ਤਰ੍ਹਾਂ ਕਿ ਸਾਡੇ ਪਿਆਰੇ ਬਾਈ ਬਲਕਾਰ ਸਿੱਧੂ ਜੀ, ਸੋ ਇਸ ਤਰ੍ਹਾਂ ਬਹੁਤ ਨੇ ਬਠਿੰਡਾ ਤੋਂ। ਸਾਡੇ ਰਾਈਟਰ ਸੀਗੇ ਪ੍ਰੀਤ ਤਿਵਾੜੀ ਸਾਹਿਬ, ਪ੍ਰਗਟ ਭਾਗੂ, ਇੱਥੋਂ ਹੀ ਸੀ ਸਾਰੇ। ਸੋ ਬਹੁਤ ਵਧੀਆ, ਕਮਾਲ ਹੈ, ਬਹੁਤ ਵਧੀਆ ਲੱਗਾ ਇੱਥੇ ਬਠਿੰਡਾ ਸ਼ਹਿਰ ਦੇ ਵਿੱਚ ਆ ਕੇ ਅੱਜ ਇਸ ਫੈਸਟੀਵਲ ਦੇ ਵਿੱਚ। ਪਿਛਲੇ ਸਾਲ ਆਉਣਾ ਸੀ, ਮੈਨੂੰ ਆਉਣ ਦਾ ਮੌਕਾ ਨਹੀਂ ਮਿਲਿਆ ਕਿਉਂਕਿ ਮੈਂ ਜਲਦੀ ਮੈਨੂੰ ਸ਼ੂਟ ਤੋਂ ਬਾਅਦ ਜਾਣਾ ਪਿਆ ਸੀ, ਇਸ ਕਰਕੇ ਮੈਂ ਆ ਨਹੀਂ ਸਕਿਆ। ਸੋ ਮੈਂ ਇੱਕ ਵਾਰ ਫਿਰ ਤਹਿ ਦਿਲੋਂ ਧੰਨਵਾਦ ਹਾਂ ਸਾਰੇ ਬਠਿੰਡਾ ਸ਼ਹਿਰ ਦਾ। ਸੋ ਇਸ ਤਰ੍ਹਾਂ ਦੇ ਫੈਸਟੀਵਲ ਜਿਹੜੇ ਆ ਹੁੰਦੇ ਰਹਿਣੇ ਚਾਹੀਦੇ ਆ। ਇਸ ਤਰ੍ਹਾਂ ਆਪਣੇ ਨਵੀਂ ਪੀੜ੍ਹੀ ਨੂੰ, ਨਵੇਂ ਬੱਚਿਆਂ ਨੂੰ ਇੱਕ ਇੱਕ ਪਲੇਟਫਾਰਮ ਮਿਲਦਾ ਅੱਗੇ ਆਉਣ ਦਾ। ਸੋ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਤੇ ਬਹੁਤ ਕੁਛ ਬੱਚੇ ਅੱਜ ਕੱਲ੍ਹ ਆਪ ਜੋ ਕਰਦੇ ਬਹੁਤ ਅੱਛਾ ਕਰਦੇ ਆ, ਸੋ ਉਹਨਾਂ ਵਾਸਤੇ ਕਾਫੀ ਈਜ਼ੀ ਅੱਗੇ ਆਉਣਾ। ਸੋ ਬਹੁਤ ਬਹੁਤ ਮਿਹਰਬਾਨੀ, thank you very much, ਸਤਿ ਸ਼੍ਰੀ ਅਕਾਲ।
ਅ, ਸਤਿ ਸ੍ਰੀ ਅਕਾਲ। ਪਹਿਲਾਂ ਤੇ ਅ, ਮੈਂ ਸੁਸ਼ਮਾ ਪ੍ਰਸ਼ਾਂਤ, ਬਾਲੀਵੁੱਡ ਬਾਲੀਵੁੱਡ ਦੀ ਐਕਟਰਸ, ਤੇ ਇਹਨਾਂ ਦਾ ਜਿਹੜਾ ਉਪਰਾਲਾ ਦੇਵੀ ਜੀ ਨੇ ਔਰ ਭੰਗੂ ਜੀ ਨੇ ਕੀਤਾ ਹੈ, ਬਹੁਤ ਵਧੀਆ ਹੈ, ਕਿਉਂਕਿ ਬਹੁਤ ਨਵੇਂ-ਨਵੇਂ ਲੋਕ ਜਿਹੜੇ ਆ ਰਹੇ ਨੇ, ਜਿਨ੍ਹਾਂ ਕੰਮ ਕਰਨਾ ਚਾਹੁੰਦੇ ਨੇ, ਨਾਲ ਜੁੜਨਾ ਚਾਹੁੰਦੇ ਨੇ, ਤੇ ਉਹਨਾਂ ਨੂੰ ਵੀ ਮੌਕਾ ਮਿਲਦਾ ਹੈ ਨਾਲ ਜੁੜਨ ਦਾ, ਕੰਮ ਕਰਨ ਦਾ, ਆਪਣੀ ਕਲਾ ਨੂੰ ਅ, ਪ੍ਰਦਰਸ਼ਿਤ ਕਰਨ ਦਾ, ਕਿਉਂਕਿ ਇੱਥੋਂ ਉੱਠ ਕੇ ਬੰਬੇ ਜਾ ਕੇ ਸਿੱਧਾ ਕੰਮ ਕਰਨਾ ਮੁਸ਼ਕਿਲ ਵਾਲੀ ਗੱਲ ਹੋ ਜਾਂਦੀ। ਜੋ ਇੱਥੋਂ ਕਰਕੇ ਅੱਗੇ ਜਾਣਗੇ ਤੇ ਅੱਗੇ ਵਧਣ ਦੇ ਰਸਤੇ ਵੀ ਉਹਨਾਂ ਨੂੰ ਹੋਰ ਮਿਲਦੇ ਨੇ। ਇਸ ਕਰਕੇ ਬਹੁਤ ਮੈਂ ਵੀ ਆਪਣੇ ਆਪ ਨੂੰ ਬਹੁਤ ਖੁਸ਼ਨਸੀਬ ਸਮਝ ਰਹੀ ਹਾਂ ਕਿ ਮੈਂ ਵੀ ਇਸ ਪ੍ਰੋਗਰਾਮ ਤੇ ਮੈਨੂੰ ਬੁਲਾਇਆ ਗਿਆ। ਇਹਦੇ ਫਸਟ ਸੀਜ਼ਨ 'ਚ ਵੀ ਦੇਵੀ ਸਰ ਨੇ ਮੈਨੂੰ, ਭੰਗੂ ਜੀ ਨੇ ਮੈਨੂੰ ਫੋਨ ਕੀਤਾ ਸੀ, ਪਰ ਮੈਂ ਬੇਹੱਦ ਬਿਜ਼ੀ ਸੀ ਉਦੋਂ, ਮੇਰਾ ਚੱਲ ਰਿਹਾ ਸੀ ਸੀਰੀਅਲ। ਹੁਣ ਥੋੜਾ ਜਿਹਾ ਫੁਰਸਤ ਮਹਿਸੂਸ ਹੋਈ ਤੇ ਮੈਂ ਕਿਹਾ ਮੈਂ ਐਤਕੀ, ਫਿਰ ਉਹਨਾਂ ਨੇ ਕਿਹਾ ਐਤਕੀ ਤੇ ਤੁਸੀਂ ਜ਼ਰੂਰ ਆਓ।
सर, मेरा नाम पूजा है। हमारी मूवी आई थी हसरत दो हज़ार बाईस में और ये एक लव स्टोरी है और इसी मूवी के रिगार्डिंग ही यहाँ पे अवार्ड के लिए हम आए हैं और हमें अवार्ड मिल चुका है और ये बहुत अच्छी फिल्म है और आप भी इसको देखें और लाइक करें।
ਮਾਈਸੈਲਫ ਡਾਕਟਰ ਸੌਰਵ ਸੁਨੇਜਾ। ਮੇਰੀ ਫਿਲਮ ਆਈ ਸਰ ਹਸਰਤ ਇਹ ਲਵ ਸਟੋਰੀ, ਉਸ ਫਿਲਮ ਦਾ ਮੈਂ ਕੋ ਪ੍ਰੋਡਿਊਸਰ ਹਾਂ ਤੇ ਸਾਡੀ ਫਿਲਮ ਦੀ ਸ਼ੂਟਿੰਗ ਸਟਾਰਟ ਹੋਈ ਸੀ ਦੋ ਹਜ਼ਾਰ ਤੇਈ ਵਿੱਚ ਤੇ ਉਹ ਫਿਲਮ ਸਾਡੀ ਰਿਲੀਜ਼ ਹੋਈ ਹੈ ਪ- ਛੇ ਜਨਵਰੀ ਦੋ ਹਜ਼ਾਰ ਪੱਚੀ ਵਿੱਚ ਚੌਪਾਲ ਚੈਨਲ ਤੇ।
ਅਹ ਮੇਰੀ ਗਰੰਟੀ ਹੈ, ਤੁਸੀਂ ਇਹ ਫਿਲਮ ਦੇਖੋਗੇ, ਤੁਹਾਨੂੰ ਇੱਕ ਯੂਨੀਕ ਹੀ ਸਟੋਰੀ ਦੇਖਣ ਨੂੰ ਮਿਲੇਗੀ, ਕਿਉਂਕਿ ਪੰਜਾਬੀ ਮੂਵੀਜ਼ ਦੇ ਵਿੱਚ ਅੱਜ ਤੱਕ ਦੇ ਰਿਕਾਰਡ ਦੇ ਵਿੱਚ ਐਦਾਂ ਦੀ ਲਵ ਸਟੋਰੀ ਨਹੀਂ ਹੋਈ ਜਿਹੜੀ ਅਸੀਂ ਇਸ ਫਿਲਮ 'ਚ ਲੈ ਕੇ ਆਏ ਹਾਂ। ਬਾਲਾ ਜੀ, ਸਾਡੇ ਫਿਲਮ ਦੇ ਡਾਇਰੈਕਟਰ ਦੇਵੀ ਸ਼ਰਮਾ ਜੀ, ਜਿਨ੍ਹਾਂ ਨੇ ਮੈਨੂੰ ਕੱਲ੍ਹ ਰਿਕੁਐਸਟ ਕੀਤੀ ਅ, ਔਰ ਮੈਨੂੰ ਇਨਵੀਟੇਸ਼ਨ ਦਿੱਤਾ ਤੇ ਇਸੇ ਨੇ ਅਵਾਰਡ ਵਿੱਚ ਆਉਣ ਵਾਸਤੇ, ਤੇ ਉਹਨਾਂ ਨੇ ਮੈਨੂੰ ਇੱਕ ਗੱਲ ਇਹ ਕਹੀ ਸੀ ਵੀ ਤੁਸੀਂ ਤੁਹਾਨੂੰ ਇਹ ਚੀਜ਼ ਦੇਖਣ ਨੂੰ ਮਿਲੇਗੀ ਜਿਹੜੇ ਤੁਸੀਂ ਸੋਚੀ ਨਹੀਂ ਹੋਏਗੀ। ਤੇ ਮੈਂ ਗਰੰਟੀ ਨਾਲ ਕਹਿ ਸਕਦਾ ਵੀ ਐਦਾਂ ਦਾ ਫੈਸਟੀਵਲ, ਐਦਾਂ ਦਾ ਅਵਾਰਡ ਮੈਨੂੰ ਦੇਖਣ ਨਹੀਂ ਮਿਲਿਆ ਅੱਜ ਤੱਕ ਅ, ਅ, ਮੇਰੇ ਆਪਣੀ ਲਾਈਫ ਦੇ ਵਿੱਚ। ਤੇ ਇਹ ਬਹੁਤ ਜ਼ਿਆਦਾ ਬੈਸਟ ਪਲੇਟਫਾਰਮ ਹੈ ਕਿਸੇ ਬੰਦੇ ਨੂੰ ਉੱਪਰ ਲਿਜਾਣ ਵਾਸਤੇ ਤੇ ਉਹਨੂੰ ਰਿਵਾਰਡ ਵਾਸਤੇ ਤੇ ਉਹਦੀ ਇੱਕ ਹੌਸਲਾ ਤੇ ਕੌਨਫੀਡੈਂਸ ਵਧਾਉਣ ਵਾਸਤੇ। ਤੇ ਇਹਦੇ ਵਿੱਚ ਸੁਧਾਰ ਤਾਂ ਕਹਿਣ ਦੀ ਕੋਈ ਗੁੰਜਾਇਸ਼ ਹੀ ਨਹੀਂ ਹੈ, ਕੋਈ ਵਰਡ ਹੀ ਨਹੀਂ ਹੈ ਸੁਧਾਰ ਤਾਂ ਕਿ ਇਹ big big achievement of this.
From Zambia. ਸਾਥੀਓ, ਇਹ ਲੜਕੀ ਇਹ ਸਾਡੇ ਫਿਲਮ ਫੈਸਟੀਵਲ ਦਾ ਪਤਾ ਚੱਲਣ ਤੇ ਇਸਨੇ ਸਾਨੂੰ ਟਾਈ ਅਪ ਕੀਤਾ, ਕੰਟੈਕਟ ਕੀਤਾ। ਫਿਰ ਇਸਨੇ ਉੱਥੋਂ ਵੀਜ਼ਾ ਲਗਵਾਉਣ ਦੀ ਕੋਸ਼ਿਸ਼ ਕੀਤੀ ਅਹ ਇਸ ਪ੍ਰੋਗਰਾਮ ਦਾ ਆਨੰਦ ਮਾਣਨ ਲਈ, ਪਰ ਉਧਰੋਂ ਇੰਨੀਆਂ ਫਾਰਮੈਲਿਟੀਜ਼ ਆ ਗਈਆਂ, ਮਿਨਿਸਟਰੀ ਆਫ ਹੋਮ ਅਫੇਅਰਸ ਤੋਂ ਆਹ ਚੀਜ਼ ਚਾਹੀਦੀ ਹੈ, ਉਹ ਚੀਜ਼ ਚਾਹੀਦੀ ਹੈ, ਤਾਂ ਅਸੀਂ ਸੋਚਿਆ ਵੀ ਇਹ ਤਾਂ ਵੀਜ਼ਾ ਲੱਗਣਾ ਹੀ ਨਹੀਂ ਹੈ। ਤਾਂ ਸਾਡੇ ਮਿੱਤਰ ਮਿੱਤਰ ਸਾਡੇ ਅੱਗੇ ਆਉਣ, ਜਸਬੀਰ ਸਿੰਘ ਜੀ, ਪੈਰਾਮਾਉਂਟ ਵੀਜ਼ਾ ਕੰਪਨਸੇਸ਼ਨ। ਇਹਨਾਂ ਨੇ ਜੀ ਅਸੀਂ ਇਹਨੂੰ ਐਡਰੈਸ ਪਾਸਪੋਰਟ ਦੀ ਕਾਪੀ ਦਿੱਤੀ, ਜੋ ਰਿਕੁਆਇਰਡ ਪੇਪਰ ਮੰਗਵਾਏ ਇਹਨਾਂ ਨੇ, ਤੇ within seventy-two hours we get visa. ਤਾਂ ਇੱਕ ਮਹੀਨੇ ਦਾ ਵੀਜ਼ਾ ਲੱਗ ਗਿਆ ਹੈ। ਅਗਲੀ ਗੱਲ ਇਹ ਹੈ ਕਿ ਨਿਕ ਕਸੋਂਗੋ ਬਹੁਤ ਇੱਕ ਸੁਪਰ ਮਾਡਲ ਹੈ ਸਾਊਥ ਅਫਰੀਕਾ ਦੀ, ਜ਼ਾਂਬੀਆ ਦੀ, ਰਾਈਟਰ ਹੈ ਔਰ ਐਕਟਰ ਹੈ। ਤਾਂ ਇਹਦੇ ਦਿਮਾਗ ਦੇ ਵਿੱਚ ਗੱਲ ਆਈ ਕਿ ਮੈਂ ਜ਼ਾਂਬੀਆ, ਅਫਰੀਕਾ ਦਾ ਤੇ ਪੰਜਾਬ ਦਾ ਇੱਕ ਸੁਮੇਲ, ਇੱਕ ਮੂਵੀ ਕਿਉਂ ਨਾ ਬਣਾਵਾਂ। ਉਹਦੀ ਸ਼ੂਟਿੰਗ ਪਰਸੋਂ ਸਟਾਰਟ ਹੋ ਰਹੀ ਹੈ। ਉਹਦੇ ਵਿੱਚ ਦਾਸ ਨੂੰ ਵੀ ਮੌਕਾ ਮਿਲਿਆ ਇੱਕ ਆਰਮੀ ਅਫਸਰ ਦਾ ਰੋਲ ਕਰਨ ਦਾ। ਸੋ ਉਹ ਫਿਲਮ ਪੂਰੀ ਕਰਕੇ ਇੱਕ ਮਹੀਨੇ ਦਾ ਵੀਜ਼ਾ ਸੀ ਇਹਨਾਂ ਨੇ ਜਾਣਾ ਹੈ। Now I will request Nick Kasongo to say a few words regarding our this state, country. Nick Kasongo.
Sat Sri Akal. <laughs> Um, thank you. <laughs> Uh, my name is uh, Nick Mwisa Kasongo. My name is Nick Mwisa Kasongo. I'm an actress, scriptwriter, and fashion model. I'm coming all the way from Africa, Zambia, I'm so excited to attend Cine Lovers second edition Film Festival, International Film Festival, sorry. <laughs> So I just want to say thank you so much to Mister Jagtar Singh and Mister Dev Sharma for giving Africa an opportunity to also participate. We are so grateful. Thank you so much on behalf of my fellow African producers, actors, artists. I just want to say thank you so much for this opportunity. It means a lot to us. It's really something big. And I'm so excited that I have come all the way from uh, Africa, Zambia, to shoot a movie, a love story movie, Border, Love Without Border, that I have written, and it will be directed by Di- uh, director Dev Sharma. I'm so excited to be here. I love Punjabi people. They're all lovely and interesting. <laughs> Thank you.
ਬਹੁਤ ਪਿਆਰੀ ਬੱਚੀ ਹੈ ਜੀ, ਇੱਥੇ ਆ ਕੇ ਬਹੁਤ ਖੁਸ਼ ਹੋਈ। ਸੋ ਦੋਸਤੋ, ਸਾਡਾ ਕਲਾਕਾਰਾਂ ਦੀ ਕੋਈ ਧਰਮ, ਕੋਈ ਦੇਸ਼ ਕੁਛ ਨਹੀਂ ਹੁੰਦਾ। ਸਾਡਾ ਕੰਮ ਸਿਰਫ ਪਿਆਰ ਫੈਲਾਉਣਾ, ਮੁਹੱਬਤ। ਔਰ ਇਹ ਇੱਕ ਜੋ ਫਿਲਮ ਬਣ ਰਹੀ ਹੈ ਬਾਰਡਰ ਆਫ ਲਵ, ਇਹ ਇਸੇ ਚੀਜ਼ ਦਾ ਪ੍ਰਮਾਣ ਹੈ ਕਿ ਜ਼ਾਂਬੀਆ ਤੇ ਪੰਜਾਬ ਦੇ ਕਲਚਰ ਦੇ ਉੱਪਰ ਇੱਕ ਮੂਵੀ ਸਕ੍ਰਿਪਟ ਲਿਖੀ ਜਾ ਚੁੱਕੀ ਹੈ, ਸ਼ੂਟਿੰਗ ਪਰਸੋਂ ਸਟਾਰਟ ਹੈ। So Nick, now we are going to honor you.
Oh my God.
Yeah.
Oh. <laughs>
ਅਹ ਅਸੀਂ।
Festival.
Uh, my name is Nick Mwisa Kasongo. I'm here to attend the Cine Lovers second edition Film Festival, and I'm so excited because I have been an awarded. I've been awarded.
ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਐਂਕਰ, ਐਕਟਰ, ਮਾਡਲ ਸਹਿਜਪ੍ਰੀਤ ਕੌਰ। ਸਭ ਤੋਂ ਪਹਿਲਾਂ ਤਾਂ ਜਿਹੜੇ ਵੀ ਅੱਜ ਮੈਂ ਇਸ ਮੁਕਾਮ ਤੇ ਖੜ੍ਹੀ ਹਾਂ, ਜਿਸ ਮੁਕਾਮ ਤੇ ਮੈਂ ਅੱਜ ਇਸ ਸਟੇਜ ਤੇ, ਇਸ ਦੇ ਲਈ ਮੈਂ ਦੇਵੀ ਸ਼ਰਮਾ ਸਰ ਦਾ ਤੇ ਮੈਮ ਖੁਸ਼ਬੂ ਸ਼ਰਮਾ ਜੀ ਦਾ thanks ਕਰਨਾ ਚਾਹੁੰਦੀ ਹਾਂ, ਕਿਉਂਕਿ ਇਹਨਾਂ ਦੀ ਬਦੌਲਤ ਮੈਂ ਆਪਣੀ ਫਰਸਟ ਫਿਲਮ ਪਰੀ, ਜੋ ਕਿ ਇੱਕ ਸ਼ਾਰਟ ਮੂਵੀ ਸੀ, ਉਹ ਕੀਤੀ ਤੇ ਉਸ ਤੋਂ ਬਾਅਦ ਮੇਰੀਆਂ ਫਿਲਮਾਂ ਦਾ ਸਿਲਸਿਲਾ ਚੱਲਦਾ ਰਿਹਾ ਤੇ ਹੋਰ ਵੀ ਇਹਨਾਂ ਨੇ ਮੈਨੂੰ ਬਹੁਤ ਪ੍ਰੋਜੈਕਟਸ ਦਿੱਤੇ ਤੇ ਬਹੁਤ ਹੀ ਚੰਗਾ ਲੱਗਿਆ ਮੈਨੂੰ ਇਹਨਾਂ ਨਾਲ ਕੰਮ ਕਰਕੇ, ਕਿਉਂਕਿ ਇਹਨਾਂ ਨਾਲ ਕੰਮ ਕਰਕੇ ਜੋ ਰੂਹ ਖੁਸ਼ ਹੁੰਦੀ ਹੈ, ਜੋ ਸੈਟਿਸਫੈਕਸ਼ਨ ਮਿਲਦੀ ਹੈ ਤੇ ਜੋ ਐਕਸਪੀਰੀਅੰਸ ਹੈ ਨਾ ਮਿਲਦਾ ਹੈ, ਉਹ ਕਿਤੇ ਹੋਰ ਨਹੀਂ ਮਿਲਦਾ। ਸੋ ਮੈਂ ਬਹੁਤ thanks ਕਰਨਾ ਚਾਹੁੰਦੀ ਹਾਂ ਅਮ, ਦੇਵੀ ਸ਼ਰਮਾ ਸਰ ਦਾ ਤੇ ਖੁਸ਼ਬੂ ਮੈਮ ਦਾ, ਤੇ ਨਾਲ ਹੀ ਮੇਰੇ ਪੇਰੈਂਟਸ ਨੇ ਤਾਂ ਸਪੋਰਟ ਕੀਤੀ ਹੈ। ਮੇਰੇ ਪੇਰੈਂਟਸ ਤੇ ਮੇਰੇ ਫੈਮਿਲੀ ਦਾ ਵੀ ਮੈਂ thanks ਕਰਦੀ ਹਾਂ, ਉਹਨਾਂ ਦੀ ਵੀ ਸਪੋਰਟ ਹੈ ਵਿੱਚ।
ਤੇ ਸਭ ਤੋਂ ਵੱਡਾ thanks ਜੀ ਅੱਜ ਦੇ ਦਿਨ ਵਾਸਤੇ ਸਰ ਭੰਗੂ ਜੀ ਨੂੰ ਵੀ ਜਾਂਦਾ ਹੈ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਤੇ ਮਤਲਬ ਮੈਨੂੰ ਮੌਕਾ ਦਿੱਤਾ ਇੱਥੇ ਆਉਣ ਦਾ, ਕਿ ਐਡਾ ਵੱਡਾ ਐਕਸਪੋਜ਼ਰ ਜੋ ਹੈ ਯੰਗ ਆਰਟਿਸਟ ਨੂੰ ਮਿਲੇ। ਮਤਲਬ ਮੈਨੂੰ ਬਹੁਤ ਚੰਗਾ ਲੱਗਿਆ ਇੱਥੇ ਆ ਕੇ। ਮੈਂ ਬਹੁਤ ਸਾਰੀਆਂ ਚੀਜ਼ਾਂ ਜੋ ਨੇ ਸਾਡੇ ਜੋ ਸੀਨੀਅਰ ਆਰਟਿਸਟ ਨੇ, ਹੈ ਨਾ, ਸਾਡੇ ਵਿਚਕਾਰ ਨੇ, ਇਹਨਾਂ ਤੋਂ ਸਿੱਖੀਆਂ। ਬਹੁਤ ਕੁਝ ਮੈਨੂੰ ਸਿੱਖਣ ਨੂੰ ਮਿਲਿਆ, ਬਹੁਤ ਕੁਝ ਅੱਗੇ ਜੋ ਮੈਂ ਕਰਨਾ ਹੈ ਉਹਦੇ ਲਈ ਮੈਨੂੰ ਮੋਟੀਵੇਸ਼ਨ ਮਿਲੀ। ਸੋ ਮੈਂ ਬਹੁਤ ਬਹੁਤ thanks ਕਰਨਾ ਚਾਹੁੰਦੀ ਹਾਂ ਟਰੂ ਸਿਨੇ ਇੰਟਰਨੈਸ਼ਨਲ ਫਿਲਮ ਫੈਸਟੀਵਲ ਦੀ ਟੀਮ the. Thank you.